ਹੈਲੋ ਜੀ, ਸਤਿ ਸ੍ਰੀ ਅਕਾਲ ਜੀ। ਮੈਂ ਅਮਨਜੀਤ ਕੌਰ, ਆਪ ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅਸੀਂ ਬੋਲਦੇ ਹਾਂ ਜੀ ਮੌੜ ਮੰਡੀ ਦਸ਼ਮੇਸ਼ ਨਗਰ, ਗਲੀ ਨੰਬਰ ਦੋ। ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਸਬਸਕ੍ਰਾਈਬ ਕਰ ਲਓ ਤੇ ਪਲੀਜ਼ ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਲਾਈਕ ਕਰਿਆ ਕਰੋ ਤੇ ਕਮੈਂਟ ਕਰਿਆ ਕਰੋ। ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ ਜੀ ਚੁੰਨੀਆਂ ਸੌ ਵਾਲੀਆਂ ਤੇ ਇੱਕ ਸੌ ਤੀਹ ਵਾਲੀਆਂ। ਬਸ ਦੋ ਵੈਰਾਈਟੀਆਂ ਦੀ ਆਪਾਂ ਵੀਡੀਓ ਪਾਵਾਂਗੇ ਜੀ, ਫਿਰ ਬਾਹਲੀਆਂ ਦਾ ਨਾ ਔਖਾ ਹੋ ਜਾਂਦਾ। ਸਕਰੀਨਸ਼ਾਟ ਲੈ ਕੇ ਭੇਜਣੀਆਂ ਜਿਹੜੀਆਂ ਚੁੰਨੀਆਂ ਤੁਸੀਂ ਮੰਗਾਉਣੀਆਂ। ਆ ਲਓ ਜੀ, ਇਹ ਚੱਲਣਗੀਆਂ ਸਾਰੀਆਂ ਸੌ ਸੌ ਦੀਆਂ। ਇਹ ਸਵਾ ਦੋ ਕੁ ਮੀਟਰ ਦੀ ਚੁੰਨੀ ਹੁੰਦੀ ਹੈ ਜੀ। ਸੌ ਸੌ ਵਾਲੀਆਂ ਚੁੰਨੀਆਂ ਚੱਲਣਗੀਆਂ ਜੀ, ਪਿਓਰ ਕਾਟਨ ਦੀਆਂ। ਖੋਲ ਕੇ ਮੈਂ ਤੁਹਾਨੂੰ ਚੁੰਨੀ ਦਿਖਾਤੀ ਜੀ, ਉਹ ਵੀ ਸਵਾ ਕੁ ਦੋ ਦੀ ਆ। ਅਗਲਾ ਰੰਗ ਆ ਗਿਆ ਜੀ ਆਹ ਵਾਲਾ ਚੁੰਨੀ ਦਾ, ਮਸਟਰਡ ਜਿਹਾ। ਫੇਰ ਆ ਗਿਆ ਜੀ ਫਰੋਜੀ ਆਹ ਵਾਲਾ ਜੀ। ਆਹ ਲਓ ਜੀ, ਇਹ ਜੈਪੁਰੀ ਚੁੰਨੀ ਹੈ ਜੀ, ਜੈਪੁਰੀ ਡਿਜ਼ਾਈਨ ਆ, ਸੌਰੀ। ਫੇਰ ਆ ਗਿਆ ਜੀ ਰੈੱਡ। ਸਵਾ ਕੁ ਦੋ ਦੀ ਹੁੰਦੀ ਹੈ ਚੁੰਨੀ ਜੀ, ਕੋਈ ਢਾਈ ਦੀ ਵੀ ਹੁੰਦੀ ਹੈ, ਪਰ ਇਹ ਸਵਾ ਕੁ ਦੋ ਦੀ ਹੈ ਜੀ। ਹੈਲੋ ਜੀ, ਜਿਹੜੀ ਵੀ ਚੁੰਨੀ ਪਸੰਦ ਆਉਂਦੀ ਹੈ ਸਕਰੀਨਸ਼ਾਟ ਲੈ ਲਿਆ ਕਰੋ। ਇੱਕ ਚੁੰਨੀ ਤੁਹਾਨੂੰ ਖੋਲ ਕੇ ਦਿਖਾਤੀ, ਬਾਕੀਆਂ ਦੇ ਆਪਾਂ ਤੁਹਾਨੂੰ ਕਲਰ ਦਿਖਾਈ ਜਾਂਦੇ ਹਾਂ ਜੀ। ਹਲੋ ਜੀ, ਸਿਰਫ ਸੌ ਸੌ ਰੁਪਏ 'ਚ ਚੱਲ ਰਹੀਆਂ ਜੀ ਇਹ। ਆ ਗਈ ਜੀ ਸੌ ਰੁਪਏ ਵਿੱਚ। ਜਿਹੜਾ ਮਰਜ਼ੀ ਡਿਜ਼ਾਈਨ ਲਓ ਜੀ, ਓਨਲੀ ਸੌ ਸੌ ਰੁਪਏ 'ਚ। ਆ ਗਿਆ ਜੀ ਕਲਰ ਇੱਕ, ਆਹ ਦੇਖੋ ਜੀ, ਦੇਖੋ ਜੀ, ਉਹ ਫਰੋਜੀ ਜੀ ਸੀ ਜੀ, ਇਹ ਨੀਲੀ ਜੀ ਇਸ ਟਾਈਪ ਦੀ। ਇਹ ਪੰਜ ਕਲਰ ਆਏ ਸੀ, ਕੁਛ ਚੁੰਨੀਆਂ ਨੇ ਜੋ ਵਿਕ ਗਈਆਂ, ਲੈ ਗਏ ਜੀ ਕਸਟਮਰ, ਕਿਉਂਕਿ ਸੌ ਰੁਪਏ ਦੇ ਵਿੱਚ ਪਿਓਰ ਕਾਟਨ ਦੀ ਚੁੰਨੀ ਤੁਹਾਨੂੰ ਪਤਾ ਹੀ ਹੈ ਜੀ, ਠੀਕ ਰੇਟ ਪੈ ਜਾਂਦੀ ਹੈ। ਇਹ ਖਾਕੀ ਜੀ ਆ ਗਈ ਜੀ ਐਵੇਂ, ਇਹ ਵੀ ਸੌ ਰੁਪਏ ਦੀ ਹੈ।
ਲਓ ਜੀ, ਇੱਕ ਚੁੰਨੀ ਦਾ ਡਿਜ਼ਾਈਨ ਤੁਹਾਨੂੰ ਖੋਲ ਕੇ ਦਿਖਾ ਦਿਆਂ, ਬਾਕੀਆਂ ਦੇ ਤੁਹਾਨੂੰ ਕਲਰ ਜੇ ਦਿਖਾਈ ਜਾਊਂਗੀ। ਇਹਦੇ ਡਿਜ਼ਾਈਨ 'ਚ ਥੋੜਾ ਡਿਫਰੈਂਟ ਹੈ, ਬਟ ਹੈ ਇਹ ਸੌ ਸੌ ਵਾਲੀਆਂ ਜੀ। ਕਾਟਨ ਦੀਆਂ ਚੁੰਨੀਆਂ ਜੀ, ਪਿਓਰ ਕਾਟਨ ਦੀਆਂ। ਆ ਲਓ ਜੀ, ਇਹ ਆ ਗਈ ਜੀ ਐਵੇਂ ਲਾਈਟ ਜੀ ਅਸਮਾਨੀ ਜੀ। ਇਹਦੇ ਨਾਲ ਦੇ ਡਿਜ਼ਾਈਨ ਦਿਖਾ ਦਿੰਦੀ ਹਾਂ, ਸੌਰੀ ਕਲਰ ਦਿਖਾਉਣੀ ਇਹਦੇ ਵਿੱਚ ਤੁਹਾਨੂੰ। ਇੱਕ ਆ ਗਿਆ ਜੀ ਪਿੰਕ ਜਿਹਾ, ਆ ਲਓ ਜੀ ਪਿੰਕ ਆ ਗਿਆ ਜੀ। ਆ ਇੱਕ ਇਹਦੇ ਚ ਫਰੋਜੀ ਆ ਗਿਆ ਜੀ। ਆ ਲਓ ਜੀ, ਇਹ ਆ ਗਿਆ ਜੀ ਫਰੋਜੀ। ਆ ਗਿਆ ਜੀ ਪੈਰਟ, ਇਹ ਆ ਗਿਆ ਜੀ ਪੈਰਟ ਕਲਰ। ਡਿਜ਼ਾਈਨ ਤੁਹਾਨੂੰ ਇੱਕ ਖੋਲ ਕੇ ਦਿਖਾਇਆ, ਉਹਦੇ ਨਾਲ ਦੇ ਚੱਲੀ ਜਾਂਦੇ ਜੀ। ਸੌ ਸੌ ਵਾਲੀਆਂ ਚੱਲ ਰਹੀਆਂ ਜੀ ਇਹ। ਇਹਦਾ ਡਿਜ਼ਾਈਨ ਥੋੜਾ ਵੱਖਰਾ ਜੀ। ਆ ਲਓ ਜੀ, ਪਿਓਰ ਕਾਟਨ ਦੀਆਂ ਚੁੰਨੀਆਂ ਜੀ, ਓਨਲੀ ਸੌ ਸੌ ਰੁਪਏ 'ਚ। ਆ ਲਓ ਜੀ, ਇਹ ਅੱਧ ਦਿਖਾਈ ਜਾਂਦੀ ਹੈ ਜੀ ਮੈਂ। ਆ ਦੇਖੋ, ਇਹ ਸਵਾ ਦੋ ਦੋ ਦੀਆਂ ਚੁੰਨੀਆਂ ਜੀ, ਸਵਾ ਦੋ ਮੀਟਰ ਦੀਆਂ। ਇਹਨਾਂ ਦਾ ਡਿਜ਼ਾਈਨ ਵੱਖਰਾ ਜੀ, ਇਹਨਾਂ ਦਾ ਡਿਜ਼ਾਈਨ ਐਵੇਂ ਹੈ ਜੀ। ਆ ਦੇਖੋ ਜੀ, ਕਿੰਨਾ ਸੋਹਣਾ ਡਿਜ਼ਾਈਨ ਹੈ ਜੀ। ਸਵਾ ਦੋ ਦੋ ਦੀ ਕੱਟ, ਸਿਰਫ ਸੌ ਸੌ ਰੁਪਏ ਦੀ ਚੁੰਨੀ। ਇੱਕ ਆ ਗਿਆ ਜੀ ਕਲਰ। ਸੌ ਸੌ ਰੁਪਏ ਵਿੱਚ ਚੱਲ ਰਹੀਆਂ ਵੀਰੇ ਇਹ ਵਾਲੇ ਕਲਰ। ਆ ਲਓ ਜੀ, ਆ ਗਈ ਇਹਦੇ ਵਿੱਚ ਫਰੋਜੀ, ਬਸ ਡਿਜ਼ਾਈਨ ਦਾ ਫਰਕ ਹੈ ਜੀ। ਸਕਰੀਨਸ਼ਾਟ ਲੈਣਾ ਨਹੀਂ ਭੁੱਲਣਾ ਜੀ। ਆ ਦੇਖੋ, ਆ ਗਈ ਜੀ ਔਰੇਂਜ ਇਹਦੇ ਵਿੱਚ, ਔਰੇਂਜ ਜਿਹਾ ਟਾਈਪ ਦਾ ਜੀ, ਮਸਟਰਡ ਜਿਹਾ ਲਾ ਲਓ। ਹਾਂ ਸੀ ਨਾ ਲਓ ਜੀ, ਇਹ ਮਸਟਰਡ ਜਿਹੇ ਟਾਈਪ ਤੇ ਪਿਓਰ ਕਾਟਨ ਹੈ ਜੀ, ਇਹ ਪਿਓਰ ਮਲਮਲ ਕਾਟਨ ਦੀਆਂ ਚੁੰਨੀਆਂ ਨੇ। ਇਹ ਸੀ ਜੀ ਸੌ ਸੌ ਵਾਲੀਆਂ ਤੇ ਹੁਣ ਚੱਲ ਪਈਆਂ ਜੀ ਇੱਕ ਸੌ ਤੀਹ ਵਾਲੀਆਂ। ਇਹ ਢਾਈ ਮੀਟਰ ਵਾਂਗੂ ਹੁੰਦੀ ਹੈ ਚੁੰਨੀ, ਇਹ ਇੱਕ ਸੌ ਤੀਹ ਦੀ ਹੈ ਜੀ। ਆਹ ਲਓ ਜੀ, ਆਹ ਲਓ ਜੀ, ਮਹਿਰੂਨ। ਇੱਕ ਇਹਦੇ ਵਿੱਚ ਆ ਗਈ ਜੀ ਮਸਟਰਡ ਜੀ। ਆਹ ਦੇਖੋ ਜੀ, ਇਹ ਐਵੇਂ ਦਿਖ ਰਹੀ ਹੈ, ਖੋਲੀ ਨਹੀਂ ਮੈਂ। ਇਹ ਇੱਕ ਸੌ ਤੀਹ ਤੀਹ ਵਾਲੀਆਂ ਜੀ, ਜਿਹੜੀ ਮਰਜ਼ੀ ਚੁੰਨੀ ਲੈ ਸਕਦੇ ਹੋ, ਸਿਰਫ ਤੇ ਸਿਰਫ ਇੱਕ ਸੌ ਤੀਹ ਦੀ। ਆਹ ਲਓ ਜੀ, ਇਹ ਵੀ ਇੱਕ ਸੌ ਤੀਹ ਦੀ ਜੀ। ਲਓ ਜੀ, ਸੌਫਟ ਕਾਟਨ ਹੈ ਵੀਰੇ, ਚੁਭਣ ਜਿਹੇ ਵਾਲੀਆਂ ਚੁੰਨੀਆਂ ਨਹੀਂ ਹੈਗੀਆਂ, ਇੱਕ ਸੌ ਤੀਹ ਤੀਹ ਵਾਲੀਆਂ ਇਹ। ਆਹ ਲਓ ਜੀ, ਸਿਰਫ ਇੱਕ ਸੌ ਤੀਹ ਤੀਹ 'ਚ ਪਿਓਰ ਕਾਟਨ ਦੀਆਂ ਚੁੰਨੀਆਂ ਜੀ। ਸੌ ਵਾਲੀਆਂ ਵੀ ਦਿਖਾਤੀਆਂ ਤੁਹਾਨੂੰ, ਇੱਕ ਸੌ ਤੀਹ ਵਾਲੀਆਂ ਵੀ ਦਿਖਾਤੀਆਂ ਜੀ। ਆ ਗਈ ਲਾਸਟ ਚੁੰਨੀ ਜੀ ਇੱਕ ਸੌ ਤੀਹ ਵਾਲੀ। ਸੋ ਜਿਹੜੀਆਂ ਵੀ ਚੁੰਨੀਆਂ ਤੁਹਾਨੂੰ ਪਸੰਦ ਆਈਆਂ, ਪਲੀਜ਼ ਸਕਰੀਨਸ਼ਾਟ ਲੈਣਾ ਭੁੱਲਣਾ ਨਹੀਂ। ਆਪਾਂ ਸਹੀ ਰੇਟਾਂ ਤੇ ਤੁਹਾਨੂੰ ਚੁੰਨੀਆਂ ਦੇ ਰਹੇ ਹਾਂ, ਪਿਓਰ ਕਾਟਨ ਦੀਆਂ, ਇਹ 'ਚ ਕੋਈ ਮਿਕਸ ਨਹੀਂ ਹੈਗਾ, ਕਾਟਨ ਹੈ ਤੇ ਕਾਟਨ ਦੀਆਂ ਨਿਕਲਣਗੀਆਂ। ਸੋ ਆਪ ਸਭ ਨੂੰ ਪਰਮਾਤਮਾ ਚੜ੍ਹਦੀ ਕਲਾ 'ਚ ਰੱਖੇ ਜੀ, ਤੁਸੀਂ ਬਹੁਤ ਬਹੁਤ ਤਰੱਕੀਆਂ ਮਾਣੋ।